ਸੋ ਹਾਂਜੀ, PR 131 ਤੇ ਸੁਪਰੀਮ 110, ਸੋ ਦੋਨਾਂ ਦੇ ਝਾੜ ਬਾਰੇ ਗੱਲ ਕਰਦੇ ਹਾਂ ਜੀ। ਤੇ ਜੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਖੇਤੀ ਪ੍ਰਤੀ, ਸੀਡ ਪ੍ਰਤੀ ਤੇ ਬਾਸਮਤੀ ਦੇ ਰੇਟ ਪ੍ਰਤੀ, ਮੱਕੀ ਦੇ ਰੇਟ ਪ੍ਰਤੀ ਸੋ ਜਾਣਕਾਰੀ ਇਸ ਚੈਨਲ ਤੇ ਮਿਲਦੀ ਰਿਹਾ ਕਰੂ ਜੀ। ਤੇ ਜੇ ਗੱਲ ਕਰੀਏ ਜੀ ਸੁਪਰੀਮ 110, ਅੱਜ ਤੋਂ 2 ਸਾਲ ਪਹਿਲਾਂ, ਸੋ ਜਦੋਂ ਪਹਿਲੇ ਸਾਲ ਆਈ ਆ ਤੇ ਇਹਨੂੰ ਫਿਜੀ ਵਾਇਰਸ ਨਹੀਂ ਸੀ। ਬਾਕੀ ਕਈ ਕਿਸਮਾਂ ਸੀ ਜਿਹੜੀਆਂ ਫਿਜੀ ਵਾਇਰਸ ਦੇ ਵਿੱਚ ਆ ਗਈਆਂ ਸੀ, ਤੇ ਇਹਦਾ ਝਾੜ ਸੀ ਜਿਹੜਾ ਉਹ ਬਹੁਤ ਵਧੀਆ ਰਿਹਾ ਸੀ ਉਹ ਸਾਲਾਂ 'ਚ, ਜਿਹਦੇ ਕਰਕੇ ਇਹ ਨਾਮ ਕਮਾਇਆ ਇਹਨੇ। ਉਹ ਤੋਂ ਅਗਲੇ ਸਾਲ ਜਦੋਂ ਲਾਈ ਲੋਕਾਂ ਨੇ ਤੇ ਇਹਦੇ 'ਚ 2 ਤੋਂ ਲੈ ਕੇ 4% ਤੱਕ ਫਿਜੀ ਵਾਇਰਸ ਸੀ, ਤੇ ਇਹਦਾ ਜਿਹੜਾ ਝਾੜ ਸੀ ਪਿਛਲੇ ਸਾਲ ਉਹ ਹੋਰ ਦਬ ਗਿਆ, ਤੇ ਜਿਹਦੇ ਕਾਰਨ ਇਹਦਾ ਰਕਬਾ ਇਸ ਸਾਲ ਹੋਰ ਘਟਦਾ ਗਿਆ। ਇਸ ਸਾਲ ਲਾਈ ਸੀ ਫਿਰ ਵੀ ਲੋਕਾਂ ਨੇ, ਸੋ ਨਵਿਆਂ ਨੇ ਲਾ ਲੈਂਦੇ ਨੇ ਨਾ ਦੇਖ ਕੇ ਵੀ ਸ਼ਾਇਦ ਵਧੀਆ ਹੋਈ ਸੀ, YouTube ਤੋਂ ਕਈ ਵਾਰੀ ਗਲਤ ਪੈ ਜਾਂਦੀਆਂ ਨੇ ਵੀਡੀਓ ਵਗੈਰਾ ਵੀ ਝਾੜ ਜ਼ਿਆਦਾ ਆਇਆ ਜੀ, ਸੋ ਉੱਥੋਂ ਦੇਖ ਕੇ ਫਿਰ ਕਈਆਂ ਨੇ ਪੰਗਾ ਲੈ ਲੈਂਦੇ ਨੇ। ਤੇ ਇਹ ਸਾਲ ਇਹਦੀ ਜਿੰਨੀ ਵੀ ਕਟਾਈ ਕੀਤੀ ਗਈ ਆ ਜਿਹੜੇ, ਸੋ ਝਾੜ ਇਹਦਾ 22 ਤੋਂ ਲੈ ਕੇ 25.5 ਕੁਆਂਟਲ ਤੱਕ ਦੱਸਿਆ ਗਿਆ ਜੀ 1 ਏਕੜ ਦਾ, ਸੁਪਰੀਮ 110 ਦਾ। ਵੀ ਜੀ ਦਾਣੇ ਦੇ ਵਿੱਚ ਵਜ਼ਨ ਨਹੀਂ ਹੈਗਾ ਬਿਲਕੁਲ ਵੀ, PR 126 ਨਾਲੋਂ ਵੀ ਘੱਟ ਆਇਆ। ਸੋ ਏਰੀਏ ਏਰੀਏ ਦੀ ਆ ਵੀ ਫਰਕ ਹੋ ਸਕਦਾ, ਪਟਿਆਲੇ ਏਰੀਏ ਦੀ ਗੱਲ ਕਰਦੇ ਆ ਜੀ। ਤੇ PR 131 ਆ, PR 131 ਤਾਂ ਜਦੋਂ ਤੋਂ ਆਈ ਆ ਸ਼ਾਇਦ ਕੋਈ ਉਹ ਕਹਿ ਸਕਦਾ ਵੀ ਜਿਹਦੇ ਤੇ ਇਹਨੇ ਰੰਗਤ ਦਿਖਾਈ ਆ, ਨਹੀਂ ਤਾਂ ਇਹ ਸਾਰੀ ਉਹ। ਤੇ ਜੇ ਇਸ ਸਾਲ ਦੀ ਗੱਲ ਕਰੀਏ, 15 ਕੁਆਂਟਲ ਤੋਂ ਲੈ ਕੇ 18 ਕੁਆਂਟਲ, ਜਿਹੜੀ ਵਿੱਚ ਵਿੱਚ ਤਾਂ 12 ਤੋਂ ਲੈ ਕੇ 15 ਕੁਆਂਟਲ ਤੱਕ ਵਾਲੇ ਵੀ ਕਿਸਾਨ ਨੇ ਵਿਚਾਰੇ, ਸੋ ਜਿਨ੍ਹਾਂ ਦੇ PR 131 ਨੇ ਖਰਚਾ ਤੱਕ ਵੀ ਨਹੀਂ ਮੋੜਨ ਜੋਗੇ ਝਾੜ ਦੇ ਕੇ ਪੈਸੇ ਦਿੱਤੇ। ਸੋ ਕਈ ਕਿਸਮਾਂ ਨੇ ਜੀ, ਇਹਨਾਂ ਦਾ ਹੁਣ ਤੁਸੀਂ ਬਾਈਕਾਟ ਕਰ ਦਿਓ ਅਗਲੇ ਸਾਲਾਂ ਲਈ। ਸੋ ਕੋਸ਼ਿਸ਼ ਆਪਣੀ ਵੀ ਇਸ ਸਾਲ ਗਿਣਤੀ ਦੇ ਉਹੀ ਸੀਡ ਨੇ ਜਿਹੜੇ ਜਿਨ੍ਹਾਂ ਨੂੰ ਵਾਇਰਸ ਨਹੀਂ ਆਇਆ, ਬੈਕਟੀਰੀਅਲ ਲੀਫ ਬਲਾਈਟ ਨਹੀਂ ਆਈ, ਹਲਦੀ ਰੋਗ ਨਹੀਂ ਆਇਆ, ਤਾਂ ਜੋ ਅਗਲੇ ਸਾਲ ਇਹਨਾਂ ਦੀ ਕੁਛ ਭਰਪਾਈ ਹੋ ਸਕੇ। ਸੋ ਉਹਦੇ ਤੇ ਵੀਡੀਓ ਜ਼ਰੂਰ ਕਰਾਂਗੇ ਜੀ, ਵੀ ਬੀ ਨੇ ਸੀਡ ਜਿਹੜੇ ਮਾੜੇ ਰਹੇ ਨੇ, ਵੀ ਇਹਨਾਂ ਨੂੰ ਹੁਣ ਬੰਦ ਕਰ ਦਿਓ।